ਸੋ ਕੰਗਨਾ ਰਣੌਤ ਦੇ ਵੱਲੋਂ ਕਿਸਾਨਾਂ ਤੇ ਦਿੱਤੇ ਗਏ ਬਿਆਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕੰਗਨਾ ਨੇ ਇੱਕ ਵਾਰ ਫਿਰ ਕਿਸਾਨਾਂ ਤੇ ਦਿੱਤੇ ਨੇ ਵਿਵਾਦਿਤ ਬਿਆਨ। ਸੋ ਕਿਸਾਨਾਂ ਦਾ ਕੰਗਨਾ ਦੇ ਖਿਲਾਫ ਵਿਰੋਧ, ਇਹ ਬਿਆਨ ਪੂਰੇ ਭਾਰਤ ਦਾ ਮਾਹੌਲ ਖਰਾਬ ਕਰ ਰਿਹਾ ਹੈ।
ਲਗਾਤਾਰ ਕੰਗਨਾ ਰਣਾਵਤ ਦੇ ਬਿਆਨਾਂ ਦੇ ਉੱਤੇ ਅਹ, ਸਿੱਖ ਜਥੇਬੰਦੀਆਂ ਵੀ ਜਿੱਥੇ ਵਿਰੋਧ ਕਰ ਰਹੀਆਂ ਹਨ ਔਰ ਉਹਦੇ ਬਿਆਨ ਜਿਹੜੇ ਇੱਕ ਵਾਰੀ ਫੇਰ ਜਿਹੜਾ ਕਿਸਾਨਾਂ ਦੇ ਉੱਪਰ ਜਿਹੜਾ ਆਂਦਾ, ਉਸ ਦੇ ਵਿੱਚ ਜਿਹੜਾ ਕਿਸਾਨਾਂ ਦੇ ਇੱਕ ਵਾਰੀ ਫੇਰ ਜਿਹੜਾ ਵਿਰੋਧ ਜਤਾਇਆ। ਸਾਡੇ ਨਾਲ ਕੁਝ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਹਨ, ਗੱਲ ਕਰਦੇ ਹਾਂ ਉਹਨਾਂ ਦਾ ਨਾਲ। ਲਗਾਤਾਰ ਜਿਹੜਾ ਦੂਸਰੀ ਵਾਰ ਵੀ ਜਿਹੜਾ ਕਿਸਾਨਾਂ ਦੇ ਉੱਤੇ ਕੰਗਨਾ ਰਣਾਵਤ ਜਿਹੜੇ ਬਿਆਨ ਦੇ ਰਹੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਸ ਬਿਆਨਾਂ ਨੂੰ?
ਦੇਖੋ ਜੀ, ਕੰਗਨਾ ਰਣੌਤ ਦਾ ਜਿਹੜੀ ਪਹਿਲਾਂ ਕਿਸਾਨ ਵਿਰੋਧੀ, ਸਿੱਖ ਵਿਰੋਧੀ, ਲੋਕਾਂ ਦੇ ਬਹੁਤ ਬੋਲ ਕੇ, ਬਹੁਤ ਮਾੜਾ ਚੰਗਾ ਬੀਬੀਆਂ ਨੂੰ ਬੋਲ ਕੇ ਉਹ ਬੀਜੇਪੀ ਤੋਂ ਟਿਕਟ ਲੈਣ ਦੇ ਵਿੱਚ ਕਾਮਯਾਬ। ਉਹ ਤੋਂ ਬਾਅਦ ਉਹ ਐਮਪੀ ਬਣ ਗਈ। ਜਦ ਕਿ ਜਦ ਕੋਈ ਦੇਸ਼ ਦਾ ਮਤਲਬ ਕੋਈ ਸੱਤਾ ਤੋਂ ਵਗ ਜਾਂਦਾ ਤਾਂ ਉਹ ਇੱਕ ਜ਼ਿੰਮੇਵਾਰ ਧਿਰ ਬਣ ਜਾਂਦੀ ਆ। ਪਰ ਜੇ ਜੇ ਮਤਲਬ ਪੂਰੇ ਭਾਰਤ ਦਾ ਮਾਹੌਲ ਖਰਾਬ ਕਰਨ ਬਿਆਨਬਾਜ਼ੀ ਕਰਦੇ ਕਿਸਾਨ ਵਿਰੋਧੀ ਜਾਂ ਇਹਨੂੰ ਇਹ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਆਪ ਵੀ ਭਾਰਤ ਦੇ ਨਾਗਰਿਕ ਆ। ਦੇਖੋ, ਸਾਰੇ ਲੋਕਾਂ ਨੂੰ ਰਹਿਣਾ ਚਾਹੀਦਾ। ਜੇ ਹੁਣ ਲੋਕ ਵਿਰੋਧੀ ਹੈ ਪੁੱਠੇ ਸਿੱਧੇ, ਹੁਣ ਇਹਨੂੰ ਆਹ ਲੱਗਦਾ ਵੀ ਚਲੋ ਪਹਿਲਾਂ ਮੈਂ ਜੇ ਕਿਸਾਨ ਜਾਂ ਸਿੱਖਾਂ ਵਿਰੁੱਧ ਬੋਲ ਕੇ ਟਿਕਟ ਲੈ ਕੇ ਐਮਪੀ ਬਣ ਗਈ, ਹੋ ਸਕਦਾ ਕੋਈ ਹੋਰ ਮੰਤਰੀ ਮੰਡਲ 'ਚ ਵਗ ਜੂਗੀ। ਉਹਦੇ ਕਰਕੇ ਦੂਜੀ ਗੱਲ, ਜਿਹੜਾ ਇਹਨਾਂ ਦਾ ਨਾਅਰਾ ਸੀ ਬੀਜੇਪੀ ਦਾ ਵੀ ਅਬਕੀ ਬਾਰ ਚਾਰ ਸੌ ਕੇ ਪਾਰ, ਜਿਹੜਾ ਉਹ ਢਾਈ ਸੌ ਦੇ ਲਗਭਗ ਹੀ ਰਹਿ ਗਿਆ। ਉਹਨਾਂ ਵੀ ਦੇਖੋ ਇਹਨਾਂ ਨੂੰ ਪੈਰਾਂ ਹੇਠਾਂ ਅੱਗ ਲੱਗੀ ਗਿਆ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਹਰਿਆਣਾ ਦੇ ਵਿੱਚ ਵੀ ਵੋਟਾਂ ਪੈਣੀਆਂ ਨੇ, ਹੋਰ ਸਟੇਟਾਂ ਤੇ ਵੋਟਾਂ ਪੈਣੀਆਂ ਨੇ, ਉੱਥੇ ਵੀ ਦੇਖੋ ਇਹਦਾ ਉਹ ਫਰਕ ਪਊਗਾ। ਜਦ ਕਿ ਜਿਹੜੀ ਅਸਲ ਗੱਲ ਆ, ਜਿਹੜੀ ਬੀਜੇਪੀ ਸਰਕਾਰ ਆ, ਜਿਹੜੀਆਂ ਉਹ ਪਹਿਲਾਂ ਕਿਸਾਨਾਂ ਦੇ ਜਿਹਨਾਂ ਨਾਲ ਜਿਹੜੇ ਦਸ ਮੰਗਾਂ ਆਪਾਂ ਧਰਨਾ ਦੇ ਆਹ ਸੰਭੂ ਬਾਰਡਰ ਤੇ ਚੱਲ ਰਿਹਾ, ਉਹ ਜਿਹੜੀਆਂ ਮੰਨੀਆਂ ਮੰਗਾਂ ਨੇ ਉਹਨੂੰ ਮਨਵਾਉਣ ਤੇ ਤੇਰਾਂ ਤੋਂ ਲਗਾਤਾਰ ਧਰਨਾ ਚੱਲ ਰਿਹਾ। ਉੱਥੇ ਉਹਨਾਂ ਕੋਲ ਕਿਸਾਨਾਂ ਕੋਲ ਸਿੱਧੀਆਂ ਬੰਬਬਾਰੀ, ਸਿੱਧੀਆਂ ਗੋਲੀਆਂ, ਗਏ ਅੱਥਰੂ ਗੈਸ ਗਿਰੇਗਾ, ਉੱਥੇ ਤਾਂ ਸੈਂਕੜੇ ਕਿਸਾਨ ਮਤਲਬ ਫੱਟੜ ਹੋਏ ਨੇ, ਕੋਈ ਸ਼ਹੀਦ ਵੀ ਹੋਏ ਨੇ। ਉਹ ਸਾਰਾ ਚੀਜ਼ਾਂ ਨੂੰ ਦੇਖਦੇ ਹੋਏ ਮਤਲਬ ਜਿਹੜਾ ਨੁਕਸਾਨ ਬੀਜੇਪੀ ਦਾ ਵੋਟਾਂ ਦੇ ਵਿੱਚ ਹੋ ਚੁੱਕਾ ਹੈ ਔਰ ਆਉਣ ਟਾਈਮ ਵਿੱਚ ਹੋਰ ਨਾ ਹੋਵੇ, ਉਹਦੇ ਕਰਕੇ ਵੀ ਮਤਲਬ ਕੰਗਨਾ ਰਣੌਤ ਤੋਂ ਤਰ੍ਹਾਂ ਤਰ੍ਹਾਂ ਦੇ ਬਿਆਨਬਾਜ਼ੀ ਦੇ ਜਾ ਰਹੇ ਨੇ ਤਾਂ ਜੋ ਲੋਕਾਂ ਦਾ ਧਿਆਨ ਭਟਕਾਇਆ ਜਾ ਸਕੇ ਵੀ ਲੋਕ ਉੱਧਰ ਨੂੰ ਹੋ ਜਾਣ। ਪਰ ਇਹ ਜਿਹੜੇ ਭਾਰਤ ਦੇ ਲੋਕ ਨੇ, ਕਿਸਾਨ ਨੇ ਜਾਂ ਸਿੱਖ ਜਥੇਬੰਦੀ ਸਾਰੇ ਲੋਕ ਨੇ, ਉਹ ਸਮਝਦਾਰ ਨੇ, ਉਹਨੂੰ ਸਾਰਾ ਕੁਝ ਪਤਾ ਵੀ ਦੇਖੋ ਜੇ ਕੋਈ ਭੌਂਕਦਾ ਹੋਊਗਾ ਉਹ ਆਪਣੇ ਆਪ ਉਹ ਹੋ ਜਾਂਦਾ ਹੁੰਦਾ, ਮਾੜਾ ਬੋਲੂਗਾ। ਸਾਰੇ ਲੋਕਾਂ ਨੂੰ ਸਮਝ ਆ, ਭਾਰਤ ਦੇ ਲੋਕ ਪੜ੍ਹੇ ਲਿਖੇ ਨੇ, ਸਮਝਦਾਰ ਨੇ, ਸਾਰਿਆਂ ਨੂੰ ਨੌਲੇਜ ਆ। ਇਹਦੇ ਕਰਕੇ ਬੀਜੇਪੀ ਆ ਜਿਹੜੀ ਬੀਜੇਪੀ ਕੰਗਨਾ ਰਣੌਤ ਆ, ਬੀਜੇਪੀ ਦੀ ਸਹਿ ਤੇ ਜਿਵੇਂ ਉਹ ਕਹਿੰਦੇ ਨੇ ਵੀ ਜਦ ਤੁਸੀਂ ਕਿਸਾਨਾਂ ਨੂੰ ਐਵੇਂ ਬੋਲੋ ਜਾਂ ਸਿੱਖ ਵਿਰੋਧੀ ਆਹ ਬੋਲੋ, ਆਹ ਭਾਰਤ ਦਾ ਮਾਹੌਲ ਖਰਾਬ ਕਰਦੇ ਆ। ਅਸੀਂ ਬੀਜੇਪੀ ਤੋਂ ਮੰਗ ਕਰਦੇ ਵੀ ਇਹਨੂੰ ਇਹਦੇ ਅਹੁਦੇ ਤੋਂ ਬਰਖਾਸਤ ਕਰਨਾ ਚਾਹੀਦਾ, ਕਿਉਂਕਿ ਜੇ ਇੱਕ ਜ਼ਿੰਮੇਵਾਰ ਬੰਦਾ ਇਹ ਜੇ ਗਲਤ ਅਰਥ ਸ਼ਬਦ ਬੋਲੂਗਾ, ਲੋਕ ਵਿਰੋਧੀ, ਕਿਸਾਨ ਵਿਰੋਧੀ, ਸਿੱਖ ਵਿਰੋਧੀ, ਧਰਮ ਦੇ ਨਾਂ ਤੇ ਲੋਕਾਂ ਦੇ ਵਿੱਚ ਮਤਲਬ ਕਿ ਭ੍ਰਿਸ਼ਟਾਚਾਰ ਜਾਂ ਕੋਈ ਚੀਜ਼ਾਂ ਦਾ ਮਤਲਬ ਕਿ ਇੱਕ ਤਰ੍ਹਾਂ ਦੀ ਅੱਗੇ ਲਾਉਣ ਵਾਲਾ ਕੰਮ ਕਰ ਰਹੀ ਆ, ਇਹਦੇ ਨਾਲ ਲੋਕ ਭੜਕਣਗੇ।
ਇਹਨੂੰ ਇਹ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਇਹਨੂੰ ਇਹ ਤੋਂ ਤੋਂ ਬਖਾ ਤਾਂ ਜੋ ਇਹਨੂੰ ਸਮਝ ਲੱਗ ਸਕੇ ਵੀ ਹਾਂ, ਮੈਂ ਇਹੋ ਜਿਹਾ ਕਿਸਾਨ ਵਿਰੋਧੀ ਜਾਂ ਸਿੱਖ ਵਿਰੋਧੀ ਜਾਂ ਲੋਕਾਂ ਵਿਰੋਧੀ ਨਾ ਹੁੰਦਾ, ਕਿਉਂਕਿ ਭਾਰਤ ਦੇ ਜਿਹੜੇ ਲੋਕ ਨੇ ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਆਪਸ ਵਿੱਚ ਭਾਈ ਭਾਈ, ਸਾਰਿਆਂ ਦਾ ਭਾਈ- ਭਾਈਚਾਰਕ ਮੁਲਕ ਸਾਂਝ ਆ, ਇੱਕ ਦੂਜੇ ਨਾਲ ਵਰਤਦੇ ਨੇ। ਪਰ ਆਹ ਜਾਤ ਪਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਜਾਂ ਕਦੇ ਕਿਸਾਨਾਂ ਨੂੰ ਬੋਲਤਾ ਜਾਂ ਕਦੇ ਸਿੱਖ ਜਥੇਬੰਦੀ ਨੂੰ ਬੋਲਤਾ, ਇਹੋ ਜਿਹਾ ਬੋਲ ਕੇ ਭਾਰਤ ਦਾ ਮਾਹੌਲ ਖਰਾਬ ਕਰਦੇ। ਸਿ- ਸਿੱਧਾ ਜਿਹਾ ਇਹੀ ਸਵਾਲ ਆ ਜਿਹੜੀ ਇਹਦੀ ਆਉਣ ਵਾਲੀ ਫਿਲਮ ਆ, ਉਹਦੇ ਕਰਕੇ ਇਹਦਾ ਵਿਰੋਧ ਹੋ ਰਿਹਾ, ਕਿਉਂਕਿ ਆਹ ਤਾਂ ਸੈਂਸਰ ਬੋਰਡ ਨੂੰ ਜਾਂ ਮਤਲਬ ਪਹਿਲਾਂ ਹੀ ਸਰਕਾਰ ਨੂੰ ਚਾਹੀਦਾ ਕਿ ਜਿਹੜੀ ਇਹੋ ਜਿਹੀ ਫਿਲਮਾਂ ਭਾਰਤ ਦਾ ਮਾਹੌਲ ਖਰਾਬ ਹੈ, ਉਹਨੂੰ ਸਿਨੇਮਾ ਦੇ ਵਿੱਚ ਲਾਉਣਾ ਨਹੀਂ ਚਾਹੀਦਾ, ਇਹੋ ਜਿਹੀ ਫਿਲਮਾਂ ਤੋਂ ਪਰਹੇਜ਼ ਕਰਨਾ ਚਾਹੀਦਾ।
ਮੁੱਖ ਮੰਤਰੀ ਜਿਹੜੇ ਹਰਿਆਣਾ ਦੇ ਹੈਗੇ ਨੇ, ਉਹਨਾਂ ਵੱਲੋਂ ਵੀ ਉਹਨੂੰ ਨਸੀਹਤ ਦਿੱਤੀ ਗਈ ਹੈ।
ਦੇਖੋ ਜੀ, ਜਿਹੜੇ ਸਹੀ ਬੰਦੇ ਨੇ ਅਸਲ ਜਿਨ੍ਹਾਂ ਨੂੰ ਲੱਗਦਾ ਉਹ ਇਹ ਚੀਜ਼ ਨੂੰ ਗਲਤ ਉਹ ਕਹਿ ਕਹਿ ਰਹੇ ਨੇ, ਵਧੀਆ ਗੱਲ ਆ। ਪਰ ਦੂਜੇ ਪਾਸੇ ਕਿਤੇ ਨਾ ਕਿਤੇ ਲੱਗ ਜੇ ਬੀਜੇਪੀ ਦੀ ਸ- ਸਿਹਤ ਬਿਨਾਂ ਬੋਲ ਨਹੀਂ ਸਕਦੀ, ਸਿੱਧੀ ਜਿਹੀ ਗੱਲ ਆ। ਬੀਜੇਪੀ ਦੀ ਸਿਹਤ ਹੀ ਆ ਬੋਲ ਰਹੀ ਆ, ਕਿਉਂਕਿ ਜਿਹੜੇ ਕਿਸਾਨਾਂ ਦਾ ਲਗਾਤਾਰ ਸੰਘੂ।